ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈ ਜੀ, ਸੱਤ ਵੱਜ ਗਏ ਆ ਤੇ ਆਪਾਂ ਬਣਾਉਣੀ ਆ ਸਬਜ਼ੀ, ਜਿਹੜੀ ਆਪਾਂ ਤੋਰੀ ਤੋੜੀ ਸੀਗੀ ਇੱਕ, ਉਹਦੇ ਵਿੱਚ ਇੱਕ ਆਪਾਂ ਪਾ ਲਿਆ ਗੰਢਾ। ਤੇ ਆਪਾਂ ਤੁਹਾਨੂੰ ਸਬਜ਼ੀ ਬਣਾ ਕੇ ਦਿਖਾਉਣੀ ਆ ਵੀ ਆਪਾਂ ਕਿਸ ਤਰ੍ਹਾਂ ਟਾਈਮ ਸਾਰਾਂਗੇ, ਕਿਵੇਂ ਬਣਾਵਾਂਗੇ। ਤੇ ਚਲੋ ਜੀ, ਆਪਾਂ ਦਿਖਾਉਣੇ ਆ, ਨਾਲੇ ਤੁਹਾਡੇ ਨਾਲ ਕਰਦੇ ਆ ਗੱਲਾਂ ਬਾਤਾਂ, ਨਾਲ ਦੀ ਨਾਲ ਆਪਾਂ ਹੋਰ ਕੰਮ ਕਰਾਂਗੇ, ਦੁੱਧ ਬਾਅਦ ਸਾਂਭਾਂਗੇ, ਭਾਂਡੇ ਮਾਂਜਾਂਗੇ ਜਿਹੜੇ ਹੈਗੇ, ਆਟਾ ਗੁੰਨਾਂਗੇ। ਤੇ ਇੱਧਰ ਆਪਾਂ ਧਰਤੀ ਆ ਸਬਜ਼ੀ। ਤੇ ਸਬਜ਼ੀ ਵਾਸਤੇ ਜੀ ਮੈਂ ਬਾਤੇ ਕਿਤੇ ਪਾਏ ਨਹੀਂਗੇ ਮਸਾਲੇ ਵਗੈਰਾ, ਸਿੰਪਲ ਸਬਜ਼ੀ ਬਣਾਉਣੀ ਹੁੰਦੀ ਬੇਸਿਕ ਮਸਾਲੇ ਪਾ ਕੇ। ਤੇ ਕਿਉਂਕਿ ਬੇਬੇ ਬਾਪੂ ਦੇ ਤੇਜ਼ਾਬ ਬਣਦਾ ਤੇ ਆਪਾਂ ਬਾਹਲੀ ਕਦੇ ਪਾਇਆ ਨਹੀਂਗਾ ਹੋਰ ਕੁਛ ਵੀ, ਬੇਸਿਕ ਮਸਾਲੇ ਪਾਉਣੇ, ਲੂਣ ਮਿਰਚ ਤੇ ਹਲਦੀ, ਬਸ ਇਹੀ ਪਾਉਣੇ ਹੁੰਦੇ ਆ। ਤੇ ਆਪਾਂ ਪਾ ਕੇ ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਬਾਹਲਾ ਨਹੀਂ ਪਾਉਂਦੇਗੇ। ਮੈਂ ਪਹਿਲਾਂ ਨਹੀਂ ਪਾਉਂਦੀ, ਕਿਤੇ ਪਹਿਲਾਂ ਪਾ ਦਾਂ ਮੈਥੋਂ ਮੱਚ ਜਾਂਦਾ ਜੀਰਾ, ਮੈਂ ਤਾਂ ਮਗਰੋਂ ਪਾਉਣੀ ਹੁੰਦੀ ਆ। ਤੇ ਆਪਾਂ ਪਾ ਦਾਂਗੇ ਵਿੱਚ ਥੋੜ੍ਹੀ ਜਿਹੀ ਇਹਦੀ ਦੇਗੀ ਮਿਰਚ, ਯਾਨੀ ਕਿ ਕਸ਼ਮੀਰੀ ਮਿਰਚ, ਜਿਹਦੇ ਨਾਲ ਕਲਰ ਸੋਹਣਾ ਆਊਗਾ। ਕਿਉਂਕਿ ਜੀ ਸਭ ਤੋਂ ਪਹਿਲਾਂ ਕੋਈ ਵੀ ਚੀਜ਼ ਆਪਣੀਆਂ ਅੱਖਾਂ ਖਾਂਦੀਆਂ, ਜੇ ਆਪਣੀਆਂ ਅੱਖਾਂ ਨੂੰ ਸੋਹਣੀ ਲੱਗਦੀ ਆ ਤਾਂ ਆਪਾਂ ਨੂੰ ਸੋਹਣੀ ਲੱਗਦੀ ਆ, ਦਿਲ ਕਰਦਾ ਖਾਣ ਨੂੰ ਚੀਜ਼, ਨਹੀਂ ਨਹੀਂ ਚੰਗੀ ਲੱਗਦੀ ਜੀ। ਤੇ ਇਸ ਤੋਂ ਬਾਅਦ ਆਪਾਂ ਪਾ ਦਾਂਗੇ ਜੀ ਲੂਣ। ਲੂਣ ਹੁੰਦਾ ਕਿ ਨੂਣ ਹੁੰਦਾ, ਆਪਾਂ ਵੈਸੇ ਘਰੇ ਜਿਵੇਂ ਮਰਜ਼ੀ ਬੋਲੀ ਜਾ ਕੇ, ਜਦੋਂ ਆਪਾਂ ਐ ਕੋਈ ਵੀਡੀਓ ਵਗੈਰਾ ਬਣਾਉਣ ਬਣਾਉਣੀ ਜਾਂ ਕਿਤੇ ਕੋਈ ਇੰਟਰਵਿਊ ਕਰਦਾ ਬੋਲੇ ਤਾਂ ਆਪਾਂ ਨੂੰ ਆਊਟ ਲੱਗਦਾ ਹੁੰਦਾ ਵੀ ਇਹ ਕੀ ਬੋਲ ਰਿਹਾ ਵਾ। ਨਾਲ ਹੀ ਪਾ ਦਾਂਗੇ ਹਲਦੀ ਜੀ, ਮੁੜ ਕੇ ਕੱਚੀ ਹਲਦੀ ਦੀ ਸਮੈਲ ਆਉਂਦੀ ਆ ਤੇ ਚੰਗੀ ਨਹੀਂ ਲੱਗਦੀ, ਇਹਦੇ ਵਿੱਚ ਭੁੱਜ ਜੂਗੀ ਸਵਾਰ ਕੇ। ਤੇ ਸਬਜ਼ੀ ਮੈਂ ਬਣਾਉਣੀ ਹੁੰਦੀ ਜ਼ਿਆਦਾਤਰ ਸਰ੍ਹੋਂ ਦੇ ਤੇਲ ਦੇ ਵਿੱਚ, ਕਿਉਂਕਿ ਉਹਦੇ ਵਿੱਚ ਟੇਸਟੀ ਬਣਦੀ ਹੈ। ਵੈਸੇ ਕਹਿ ਤਾਂ ਦਿੰਦੇ ਸਰ੍ਹੋਂ ਦਾ ਤੇਲ ਵਧੀਆ ਨਹੀਂ ਹੁੰਦਾ, ਕਿਉਂਕਿ ਇਹ ਜੰਮਦਾ ਨਹੀਂ, ਆਪਣੀ ਬੋਡੀ ਲਈ ਵਧੀਆ ਨਹੀਂ ਗਾ, ਤੇ ਪਰ ਮੈਨੂੰ ਵਧੀਆ ਲੱਗਦਾ ਵਾ, ਕਿਉਂਕਿ ਜਿਹੜਾ ਦੇਸੀ ਘਿਓ ਆ ਜਾਂ ਦੂਜਾ ਘਿਓ ਆ, ਜਦੋਂ ਆਪਾਂ ਸੁਬਾਹ ਫਰਿੱਜ 'ਚੋਂ ਸਬਜ਼ੀ ਕੱਢੀ ਹੈ ਨਾ ਤੇ ਉਹ ਜੰਮਿਆ ਜਿਹਾ ਹੋਰੋਂ ਲੱਗਦਾ। ਇਹਦੇ ਨਾਲ ਸਬਜ਼ੀ ਵਧੀਆ ਲੱਗਦੀ ਹੈ, ਟੇਸਟੀ ਬਣਦੀ ਹੈ, ਕਰਾਰੀ ਬਣਦੀ ਹੈ ਇਹਦੇ ਨਾਲ ਸਬਜ਼ੀ ਸਰ੍ਹੋਂ ਦੇ ਤੇਲ ਦੇ ਨਾਲ। ਤੇ ਇਹਨੂੰ ਥੋੜ੍ਹਾ ਜਿਹਾ ਭੁੱਜ ਲੈਣ ਦੇ ਜੀ, ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਤੇਲ, ਪਾਣੀ।
ਪਾਣੀ ਪਾਵਾਂਗੇ ਥੋੜ੍ਹਾ ਜਿਹਾ ਵਿੱਚ ਇਹਦੇ ਜੀ, ਤੇ ਥੋੜ੍ਹੇ ਜਿਹੇ ਪਾਣੀ ਤੋਂ ਬਾਅਦ ਇਹਨੂੰ ਕਵਰ ਕਰਕੇ ਰੱਖ ਦਾਂਗੇ, ਢੱਕ ਦਾਂਗੇ। ਪਹਿਲਾਂ ਆਪਾਂ ਇੰਡਕਸ਼ਨ ਤੇ ਬਣਾਉਂਦੇ ਹੁੰਦੇ ਸੀ ਜੀ, ਛੇਤੀ ਚੀਜ਼ ਬਣ ਜਾਂਦੀ ਸੀ। ਇੱਕ ਚੀਜ਼ ਮੈਂ ਇੰਡਕਸ਼ਨ ਤੇ ਰੱਖ ਦੇਣੀ, ਇੱਕ ਮੈਂ ਗੈਸ ਤੇ ਰੱਖ ਕੇ ਬਣਾ ਲੈਣੀ। ਪਰ ਐਤਕੀਂ ਬਿੱਲ ਕਾਫੀ ਜ਼ਿਆਦਾ ਆ ਗਿਆ। ਬਿੱਲ ਕਾਫੀ ਆਉਣ ਕਰਕੇ ਜੀ ਆਪਾਂ ਉਹਨੂੰ ਰੱਖਤਾ, ਐਮਰਜੈਂਸੀ ਕੋਈ ਚੀਜ਼ ਬਣਾ ਲੈਂਦੇ ਹੁੰਦੇ ਆ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹ 'ਚ ਪਾਤਾ ਪਾਣੀ, ਤੇ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਕਵਰ ਕਰਕੇ ਰੱਖ ਦਾਂਗੇ ਜੀ, ਤੇ ਇਹ ਜਾਊਗੀ ਰਿੱਝ। ਤੇ ਆਪਾਂ ਫਿਰ ਇਹਦੇ ਵਿੱਚ ਦੁੱਧ ਤੇ ਪਾਵਾਂਗੇ ਮਲਾਈ। ਆਹ ਆਪਣੀ ਮਲਾਈ ਆ ਜੀ, ਮਲਾਈ ਆਪਣੀ ਇਹ ਆਪਣਾ ਜਿਹੜਾ ਭਾਂਡਾ ਲਾਇਆ ਸੀ ਉਹ ਤੋਂ ਓਵਰ ਹੋ ਗਈ ਆ, ਰਿੜਕਣ ਦਾ ਆਪਣਾ ਟਾਈਮ ਨਹੀਂ ਲੱਗਿਆ। ਤੇ ਹੁਣ ਆਪਾਂ ਸ਼ਾਇਦ ਪਾ ਦਈਏ ਉਹ ਮਧਾਣੀ ਵੀ, ਪਰ ਸੁਬਾਹ ਪਾਵਾਂਗੇ ਕਿਉਂਕਿ ਸੁਬਾਹ ਦੀ ਲੱਸੀ ਕੰਮ ਆ ਜੂਗੀ, ਪੀ ਲਾਂਗੇ। ਹੁਣ ਦੀ ਪਈ ਲੱਸੀ ਨਹੀਂ ਹੁੰਦੀ, ਬਹੁਤੇ ਲੋਕ ਪਨੀਰ ਵੀ ਬਣਾ ਲੈਂਦੇ ਆ, ਉਹ ਤੋਂ ਆਪਾਂ ਵੀ ਬਣਾਉਂਦੇ ਰਹੇ ਹਾਂ ਜੀ, ਪਰ ਹੁਣ ਨਹੀਂ ਬਣਾਉਂਦੇਗੇ ਮਲਾਈ ਤੋਂ, ਕਰੀਮ ਤੋਂ ਪਨੀਰ। ਤੇ ਨਾਲ ਦੀ ਨਾਲ ਦੁੱਧ ਸਾਂਭਣ ਲੱਗੇ ਜੀ ਆਪਾਂ, ਦੁੱਧ ਤੋਂ ਲਾ ਲਈਏ ਮਲਾਈ ਤੇ ਕੁਛ ਇਹ 'ਚ ਤਾਜ਼ੀ ਮਲਾਈ ਪਾ ਦਾਂਗੇ। ਜਦੋਂ ਇਹ ਰਿੱਝ ਗਈ, ਇਹ 'ਚ ਮਲਾਈ ਤਾਜ਼ੀ ਪਾ ਦਾਂਗੇ। ਨਾਲ ਦੀ ਨਾਲ ਹੀ ਦੂਜਾ ਦੁੱਧ ਆਪਾਂ ਕੱਢ ਕੇ ਰੱਖ ਲਾਂਗੇ, ਕੁਛ ਜਮਾਉਣ ਨੂੰ, ਕੁਛ ਪੀਣ ਨੂੰ, ਦਹੀਂ ਜਮਾਵਾਂਗੇ। ਇੰਨੀਆਂ ਕੁ ਕੀੜੀਆਂ ਵੀ, ਇੰਨੀਆਂ ਕੁ ਕੀੜੀਆਂ ਇੱਥੋਂ ਤੱਕ ਕਿ ਆਟੇ ਦੇ ਵਿੱਚ ਵੀ ਚੜ੍ਹ ਜਾਂਦੀਆਂ, ਕਿਉਂਕਿ ਆਟੇ ਦੇ ਵਿੱਚ ਆਪਣਾ ਜਦੋਂ ਰੋਟੀਆਂ ਵੇਲਦੇ ਆਟੇ ਨੂੰ ਵੇਲਣੇ ਨੂੰ, ਚਕਲੇ ਵੇਲਣੇ ਜਾਂ ਆਟੇ 'ਚ ਆਪਣੇ ਘਿਓ ਵਾਲੇ ਹੱਥ ਲੱਗ ਜਾਂਦੇ ਆ। ਤੇ ਇੱਕ ਮੈਂ ਵੀਡੀਓ ਵੇਖੀ ਸੀ, ਉਹਨਾਂ ਨੇ ਕਿਹਾ ਵੀ ਜਿੱਥੇ ਅਖੇ ਕੀੜੀਆਂ ਜ਼ਿਆਦੇ ਹੋਣ, ਕੀੜੇ ਕੀੜੀਆਂ, ਉੱਥੇ ਰਿਜ਼ਕ ਹੁੰਦਾ। ਤੇ ਕਿਸੇ ਬਹੁਤਿਆਂ ਦੇ ਕਮੈਂਟ ਆਏ ਜੀ, ਕਹਿੰਦੇ ਜਦੋਂ ਤੱਕ ਸਾਡੇ ਘਰੇ ਇੰਨੀਆਂ ਕੀੜੀਆਂ ਕੀੜੇ ਆ ਤੇ ਪਰ ਸਾਡਾ ਤਾਂ ਕੰਮ ਡਾਊਨ ਹੀ ਚਲਿਆ ਗਿਆ, ਸਾਡਾ ਬੁਰਾ ਹੀ ਹਾਲ ਆ। ਇਹ ਵਹਿਮ ਹੈ ਜੀ, ਇਹ ਕੁਛ ਨਹੀਂ ਹੁੰਦਾ ਇਸ ਤਰ੍ਹਾਂ ਦਾ। ਜੇ ਪਰਮਾਤਮਾ ਨੇ ਜਿੱਥੇ ਦੇਣਾ ਉੱਥੇ ਦੇ ਹੀ ਦੇਣਾ ਇਹ, ਕਿਉਂਕਿ ਚੁਰਾਸੀ ਲੱਖ ਜੂਨ ਉਹਨੇ ਹਰ ਇੱਕ ਜੂਨ ਨੇ ਆਪੋ ਆਪਣਾ ਗੁਜ਼ਾਰਾ ਤਾਂ ਕਰਨਾ ਹੀ ਆ ਜੀ। ਤੇ ਇਹ ਵਹਿਮ ਹੁੰਦਾ ਵੀ ਆਹ ਹੋਣ ਨਾ ਇਹ ਹੋ ਜਾਂਦਾ ਜਾਂ ਆਹ ਹੋਣ ਨਾ ਇਹ ਹੋ ਜਾਂਦਾ ਜਾਂ ਕੀੜਾ ਉੱਥੇ ਛੱਡਿਆ ਅੱਗੇ ਕੀੜੇ ਕੀੜੀਆਂ ਕੀੜੇ ਆਉਂਦੇ ਨਹੀਂ, ਆਏਂ ਨਹੀਂ ਹੁੰਦਾ। ਇਹ ਆਏਂ ਨਹੀਂ ਹੁੰਦਾ ਜੀ, ਮੈਂ ਨਹੀਂ ਇਹਨਾਂ ਗੱਲਾਂ ਨੂੰ ਮੰਨਦੀ, ਕਿਉਂਕਿ ਪਰਮਾਤਮਾ ਨੇ ਰਿਜ਼ਕ ਜਿੱਥੇ ਰੋਜੀ ਰੋਟੀ ਜਿਹਨੂੰ ਦੇਣੀ ਉੱਥੇ ਦੇਣੀ ਦੇਣੀ ਹੈ ਜੀ। ਕਿਉਂਕਿ ਕਈ ਚੀਜ਼ਾਂ ਜਿਵੇਂ ਸੱਪ, ਸੱਪਣੀ ਆਪਦੇ ਬੱਚੇ ਪੈਦਾ ਕਰਕੇ ਆਪ ਹੀ ਖਾ ਜਾਂਦੀ, ਉਹ ਵੀ ਪਰਮਾਤਮਾ ਨੇ ਇੱਕ ਬਣਾਇਆ।
ਵੀ ਨਹੀਂ ਤਾਂ ਜੇ ਸੱਪ ਸੱਪਣੀ ਆਪਣੇ ਬੱਚੇ ਆਪ ਨਾ ਖਾਵੇ ਤਾਂ ਪਤਾ ਨਹੀਂ ਦੁਨੀਆ 'ਤੇ ਕਿੰਨੇ ਕੁ ਸੱਪ ਪੈਦਾ ਹੋ ਜਾਣ। ਅਤੇ ਇਸ ਕਰਕੇ ਵਹਿਮ ਹੁੰਦਾ ਜੀ, ਵਹਿਮ ਭਰਮ ਕਦੇ ਨਹੀਂ ਕਰਨੇ ਚਾਹੀਦੇ। ਜਿੱਥੇ ਪਰਮਾਤਮਾ ਨੇ, ਵਾਹਿਗੁਰੂ ਨੇ ਰੱਖਣਾ, ਉੱਥੇ ਹੀ ਰਹਿੰਦੇ ਹਾਂ ਆਪਾਂ। ਪਰਮਾਤਮਾ ਦੀ ਮਰਜ਼ੀ ਤੋਂ ਬਿਨਾਂ ਕੁਛ ਨਹੀਂ ਕਰ ਸਕਦੇ ਆਪਾਂ। ਚਲੋ ਜੀ, ਆਪਾਂ ਡਾਇਰੈਕਟ ਹੀ ਕੱਢ ਕੇ ਇਹ 'ਚੋਂ ਇਹ 'ਚ ਪਾ ਦਿੰਦੇ ਆਹ ਮਲਾਈ ਤੇ ਇੱਕ ਤੋਰੀ ਦੀ ਬਣਾਈ ਸਬਜ਼ੀ। ਹੁਣ ਆਪਣੇ ਹੱਥ ਤਾਂ ਜ਼ਰੂਰ ਲਿਬੜਨਗੇ ਤੇ ਆਪਾਂ ਪਾ ਦਈਏ ਵਿੱਚ ਜੀ। ਦੇਖੋ ਜੀ ਸਬਜ਼ੀ ਬਣਦੀ, ਇੱਕ ਤੋਰੀ ਇੱਕ ਗੰਢਾ। ਕੋਈ ਪਿਆਜ਼ ਵੀ ਕਹਿ ਦਿੰਦਾ ਜੀ, ਆਪਾਂ ਨੂੰ ਤਾਂ ਇਹ 'ਚ ਸ਼ੋਸ਼ੇਬਾਜ਼ੀ ਨਹੀਂ ਆਉਂਦੀ। ਜੇ ਜੀ ਘਰੇ ਬੋਲੀ ਬੋਲੀ ਦੀ ਆ, ਉਹੋ ਜਿਹੀ ਬੋਲੀ ਦੀ ਆ। ਇੰਗਲਿਸ਼ ਵੀ ਆਉਂਦੀ ਆ ਜੀ ਵਾਧੂ, ਹੈ ਨਾ, ਤੇ ਪਰ ਨਹੀਂ ਆਪਾਂ ਬੋਲਦੇ, ਕਿਉਂਕਿ ਮੇਰੀ ਆਈਲੈਟਸ ਵੀ ਕੀਤੀ ਆ, ਇੰਗਲਿਸ਼ ਵੀ ਆਪਾਂ ਜਾਣਦੇ ਆ, ਹੈ ਨਾ। ਵੈਸੇ ਵੀ ਹੁੰਦੀ ਆ, ਅੱਗੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਹੁੰਦੇ ਸੀਗੇ, ਛੇਵੀਂ ਕਲਾਸ ਤੋਂ ਸਟਾਰਟ ਹੁੰਦੀ ਸੀ ਇੰਗਲਿਸ਼। ਅਤੇ ਪਰ ਆਪਾਂ ਆਪਦੀ ਮਾਂ ਬੋਲੀ ਪੰਜਾਬੀ ਬੋਲੀ ਨੂੰ ਕਦੇ ਨਾ ਭੁੱਲੋ ਜੀ, ਉਹਦੇ ਨਾਲ ਜੁੜ ਕੇ ਰਹਿਣਾ ਚਾਹੀਦਾ, ਆਪਣੀਆਂ ਜੜ੍ਹਾਂ ਦੇ ਨਾਲ ਜੁੜ ਕੇ ਰਹੋ ਜੀ। ਲਓ ਜੀ, ਆਪਣੀ ਹੁਣ ਦੁੱਧ ਦੀ ਥਾਂ 'ਤੇ ਦੁੱਧ ਅਤੇ ਮਲਾਈ ਦੀ ਥਾਂ 'ਤੇ ਮਲਾਈ, ਆਪਣਾ ਟਾਈਮ ਸਰ ਗਿਆ ਇਹਦੇ ਨਾਲ, ਮਲਾਈ ਨਾਲ। ਅਤੇ ਜਿਹੜੀ ਦੂਜੀ ਮਲਾਈ ਉਹ ਆਪਾਂ ਲਾਹ ਲੈਂਦੇ ਹਾਂ ਇਹਦੇ ਵਿੱਚ, ਅਤੇ ਸੁਬਾਹ ਪਾ ਦਾਂਗੇ ਮਧਾਣੀ, ਕਿਉਂਕਿ ਆਪਣੇ ਉਹ ਭਾਂਡੇ ਤੋਂ ਓਵਰ ਹੋ ਗਈ ਸੀ ਮਲਾਈ ਅਤੇ ਮੈਂ ਕੌਲੀ 'ਚ ਕੱਢਤੀ ਸੀਗੀ। ਮੈਂ ਕਿਹਾ ਚੱਲ ਦਾਲ ਸਬਜ਼ੀ 'ਚ ਕੰਮ ਆ ਜੂਗੀ। ਚਲੋ ਜੀ, ਹੁਣ ਦੂਜਾ ਦੁੱਧ ਆਪਾਂ ਰੱਖ ਲੈਂਦੇ ਹਾਂ, ਕਿਉਂਕਿ ਦੋ ਮਿੰਟ ਆਪਾਂ ਨੂੰ ਵੇਟ ਕਰਨੀ ਪਊਗੀ। ਲੂਣ ਪਾਇਆ ਵਿੱਚ ਇਹਦੇ ਤੇ ਇਹ ਆਪਣੀ ਫਟ ਨਾ ਜਾਵੇ ਸਬਜ਼ੀ। ਦਾਲ ਕੱਟੀ ਵੀ ਕਹਿੰਦੇ ਸਬਜ਼ੀ ਹੁੰਦੀ ਆ, ਹਨਾ, ਦਾਲ ਦਾਲ ਹੁੰਦੀ ਆ, ਸਬਜ਼ੀ ਦਾਲ ਕੁਛ ਵੀ ਆ। ਤੇ ਲਓ ਜੀ, ਦੇਖੋ, ਅੱਗੇ ਇੰਡਕਸ਼ਨ ਨਾਲ, ਜਾਣੀ ਕਿ ਬਿਜਲੀ ਵਾਲੇ ਚੁੱਲ੍ਹੇ ਨਾਲ ਮੈਨੂੰ ਆਏਂ ਸੀਗਾ, ਮੈਂ ਪੱਖਾ ਪੁੱਖਾ ਛੱਡ ਲੈਂਦੀ ਹੁੰਦੀ ਸੀਗੀ। ਹੁਣ ਗੈਸ ਦੀ ਹਵਾ, ਗੈਸ ਸੇਕ ਨਹੀਂ ਲੱਗਦਾ ਗੈਸ ਦਾ, ਮੈਨੂੰ ਔਖਾ ਹੋ ਜਾਂਦਾ ਜੇ ਮੈਂ ਬਾਹਰ ਕਰਦੀ। ਹੁਣ ਮੈਨੂੰ ਕੁਵੇਲਾ ਹੋ ਗਿਆ ਸੀ, ਨਹੀਂ ਤਾਂ ਮੈਂ ਚੁੱਲ੍ਹੇ 'ਤੇ ਕਰ ਲੈਂਦੀ। ਮੈਂ ਇੱਕ ਉੱਥੇ ਸਮਾਨ ਰੱਖੂੰਗੀ, ਚੱਕੂੰਗੀ, ਤਾਂ ਸਮਾਨ ਰੱਖਣ ਚੱਕਣ 'ਤੇ ਟਾਈਮ ਲੱਗਦਾ ਜੀ, ਉਹ ਚੁੱਲ੍ਹੇ 'ਤੇ ਕੋਈ ਟਾਈਮ ਨਹੀਂ ਲੱਗਦਾ। ਸੁਬਾਹ ਨਹੀਂ ਮੈਨੂੰ ਕੋਈ ਪ੍ਰੋਬਲਮ ਹੁੰਦੀ, ਮੈਨੂੰ ਐਂ ਹੁੰਦਾ ਵੀ ਸੁਬਾਹ ਸਾਰਾ ਦਿਨ ਪਿਆ, ਕੋਈ ਨਹੀਂ, ਦਸ ਮਿੰਟ ਹੋਰ ਲੱਗ ਜਾਣਗੇ ਤਾਂ ਕੋਈ ਗੱਲ ਨਹੀਂ। ਲਓ ਜੀ, ਆਪਣੀ ਸਬਜ਼ੀ ਬਣ ਗਈ। ਮੈਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਿੰਨੀ ਆ।
ਲਓ ਜੀ, ਆਪਣਾ ਵਧੀਆ ਟਾਈਮ ਸਰ ਜਾਣਾ ਜੀ ਇੱਕ ਤੋਰੀ ਦੇ ਨਾਲ, ਠੀਕ ਹੈ ਨਾ? ਟਾਈਮ ਟਪਾਉਣਾ, ਡੰਗ ਕਰਨਾ ਜਾਂ ਤੁਸੀਂ ਕੀ ਕਹੋਗੇ ਇਹਨੂੰ। ਤੇ ਵੀ ਇੰਨੀ ਮਹਿੰਗੀ ਸਬਜ਼ੀ ਨਾਲੋਂ ਤਾਂ ਜੀ ਆਪਦੇ ਘਰ ਦੀ ਸਬਜ਼ੀ ਦਾ, ਆਪਦੇ ਘਰ ਦੇ ਦੁੱਧ ਦਾ ਬਹੁਤ ਫਰਕ ਹੁੰਦਾ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਆ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰਿਆ ਕਰੋ। ਤੇ ਸਭ ਤੋਂ ਵੱਡੀ ਗੱਲ ਜੀ, ਰਿਕਵੈਸਟ ਹੈ ਜੀ ਸਾਰਿਆਂ ਅੱਗੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਹੁਤ ਵਿਊ ਹੁੰਦੇ ਆ ਪਰ ਸਬਸਕ੍ਰਾਈਬ ਕਮੈਂਟ ਘੱਟ ਹੁੰਦੇ ਆ। ਪਲੀਜ਼ ਐ ਨਾ ਕਰਿਆ ਕਰੋ। ਜੇ ਤੁਸੀਂ ਵੇਖਦੇ ਆ ਆਪਦਾ ਟਾਈਮ, ਕੀਮਤੀ ਟਾਈਮ ਕੱਢ ਕੇ ਮੇਰੀ ਵੀਡੀਓ ਨੂੰ, ਤਾਂ ਲਾਈਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਪਰਮਾਤਮਾ ਤੁਹਾਨੂੰ ਸੁੱਖ ਦੇਵੇ, ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਹਰ ਇੱਕ ਦੇ ਘਰ ਵਿੱਚ ਖੁਸ਼ੀਆਂ ਖੇੜੇ, ਏਕਤਾ ਥਵਾਕ, ਪਰਮਾਤਮਾ ਨਾਮ ਦਾ ਦਾਨ ਬਖਸ਼ੇ ਸਭ ਨੂੰ ਜੀ। ਚਲੋ ਜੀ, ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਓਕੇ ਜੀ, ਹੁਣ ਆਪਾਂ ਆਟਾ ਗੁੰਨ ਲਈਏ, ਦੁੱਧ ਸਾਂਭ ਲਈਏ ਤੇ ਰੋਟੀਆਂ ਲਾਹ ਕੇ ਆਪਾਂ ਵੀ ਫਰੈਸ਼ ਹੋ ਕੇ ਕਰਦੇ ਆ ਰੈਸਟ। ਓਕੇ ਜੀ, ਬਾਏ।